ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਭੈਣਾਂ ਦਾ ਜਿਹੜੀਆਂ ਨੇ ਇੰਨੇ ਫੋਨ ਕੀਤੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇਗੇ, ਤੇ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਤੇ ਅੱਜ ਆਪਾਂ ਜਿਹੜੀ ਵੀਡੀਓ ਨਵੀਂ ਲੈ ਕੇ ਆ ਗਏ ਆਂਗੇ, ਤੇ ਇੱਕ ਅਸੀਂ ਜਿਹੜੀ ਵੀਡੀਓ ਨਾ ਪਾਉਣ ਦਾ ਕਾਰਨ ਸੀਗਾ ਜੀ, ਇੱਕ ਤਾਂ ਸਾਡਾ ਜਿਹੜਾ ਕੈਮਰਾਮੈਨ ਸੀਗਾ ਉਹ ਹੈ ਨਹੀਂ ਸੀਗੇ ਜੀ, ਆਪਣੀ ਭੈਣ ਇੱਥੇ ਉਹ ਗਏ ਹੋਏ ਸੀਗੇ ਤੇ ਇਸ ਕਰਕੇ ਨਹੀਂ ਵੀਡੀਓ ਪਾਈ ਗਈ ਹੈਗੀ। ਹਾੜੀ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਸੀਗਾ ਤੇ ਆਪਾਂ ਖੇਤੀ ਵੀ ਕਰਦੇ ਆਂਗੇ, ਉਹਦੇ ਕਰਕੇ ਉੱਧਰ ਵੀ ਸਾਰਾ ਘਰ ਦਾ ਕੰਮ ਉਹਦੇ ਵਿੱਚ ਬਿਜੀ ਸੀਗੇ, ਇਸ ਕਰਕੇ ਵੀ ਵੀਡੀਓ ਜਿਹੜੀ ਪਾਈ ਨਹੀਂ ਗਈ ਹੈਗੀ। ਤੇ ਹੁਣ ਆਪਾਂ ਜਿਹੜੀ ਵੀਡੀਓ ਆ ਇੱਕ ਦਿਨ ਛੱਡ ਕੇ ਜਾਂ ਡੇਲੀ ਆਪਾਂ ਹੁਣ ਰੋਜ਼ ਵੀਡੀਓ ਪਾਇਆ ਕਰਾਂਗੇ। ਤੇ ਜਲਦੀ ਜਲਦੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਜਲਦੀ ਜਲਦੀ ਜਿਹੜੀ ਸ਼ਾਪਿੰਗ ਹੈ ਤੁਸੀਂ ਕਰ ਸਕਦੇ ਹੋ ਜੀ। ਤੇ ਸੂਟ ਆਪਾਂ ਲੈ ਕੇ ਆਏ ਆ ਜੀ ਕਾਟਨ ਦੇ, ਤੇ ਬਹੁਤ ਸੋਹਣੇ ਸੂਟ ਨੇ। ਤੇ ਆਓ ਵੀਡੀਓ ਸ਼ੁਰੂ ਕਰਦੇ ਆ ਜੀ। ਪਹਿਲਾ ਸੂਟ ਹੈ ਜੀ ਜਿਹੜਾ ਇਹ ਏਕੇ ਦੇ ਸੂਟ ਰਹਿਣਗੇ ਜੀ, ਪ੍ਰਿੰਸ ਕਲੈਕਸ਼ਨ, ਪ੍ਰਿੰਸ ਕਾਟਨ ਦੇ ਸੂਟ ਆ, ਬਹੁਤ ਸੋਹਣਾ ਸਟਾਫ ਹੈਗਾ ਤੇ ਬਹੁਤ ਸੋਹਣੇ ਸੂਟ ਨੇ ਜੀ, ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਸਟਾਫ ਹੈਗਾ। ਤੇ ਆਹ ਹੈਗੀ ਹੈ ਜੀ ਇਹਦੀ ਬਾਟਮ, ਆਹ ਇਹਦੀ ਬਾਟਮ ਹੈਗੀ। ਆਹ ਜਿਹੜੀ ਇਹਨਾਂ ਨੂੰ ਸਕਿਪ ਕਰਿਓ ਜੀ ਥੋੜਾ ਜਿਹਾ ਨਾ, ਤੈਅ ਵੱਜੀ ਹੁੰਦੀ ਉਦੋਂ ਹੋ ਜਾਂਦਾ ਹੈਗਾ। ਤੇ ਅਗਲਾ ਇਹ ਵਾਲਾ ਸਕਰੀਨਸ਼ਾਟ ਲੈ ਸਕਦੇ ਹੋ ਜੇ ਤੁਹਾਨੂੰ ਪਸੰਦ ਆ ਸੂਟ। ਸਾਢੇ ਅੱਠ ਸੌ ਰੁਪਿਆ ਇਹਦਾ ਸੂਟ ਦਾ ਪ੍ਰਾਈਸ ਹੈ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਥੋੜੀ ਆਪਣੀ ਦੁਕਾਨ ਦੀ ਲੁੱਕ ਵੀ ਬਦਲ ਲਈ ਆ ਆਪਾਂ ਪਹਿਲਾਂ ਨਾਲੋਂ, ਉਹ ਵੀ ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਅਗਲਾ ਸੂਟ ਹੈਗਾ ਜੀ ਆਹ ਵਾਲਾ ਹੈਗਾ, ਇਹਦਾ ਅਗਲਾ ਸੂਟ ਹੈਗਾ, ਇਹ ਹੈਗਾ ਜੀ ਪੈਰਟ ਕਲਰ ਦਾ। ਆਹ ਇਹਦੀ ਹੈਗੀ ਜੀ ਸਲਵਾਰ, ਇਹ ਇਹਦੀ ਬਾਟਮ ਹੈਗੀ, ਆ ਸ਼ਰਟ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਕਲਰ ਹੈਗਾ ਜੀ ਪ੍ਰਿੰਸ ਕਾਟਨ ਦੇ ਸੂਟ ਨੇ ਜੀ, ਇਹ ਬਹੁਤ ਸੋਹਣੇ ਤੇ ਬਹੁਤ ਸੌਫਟ ਸੌਫਟ ਇਹਦਾ ਸਟਾਫ ਹੈਗਾ।
ਲੰਘ ਜਾ।
ਆ ਇਹਦਾ ਅਗਲਾ ਕਲਰ ਹੈ ਜੀ। ਬਹੁਤ ਲਾਈਟ ਕਲਰ ਨੇ, ਹੁਣ ਜਿਵੇਂ ਗਰਮੀਆਂ 'ਚ ਵੇਅਰ ਕਰਨ ਲਈ ਬਹੁਤ ਸੋਹਣੇ ਕਲਰ ਨੇ, ਲਾਈਟ ਲਾਈਟ। ਆ ਇਹਦੀ ਬਾਟਮ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ। ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਹੈਗਾ ਤੇ ਬਿਲਕੁਲ ਕੋਈ ਖਰਾਬ ਹੋਣ ਵਾਲਾ ਉਹ ਨਹੀਂ ਹੈਗਾ, ਇਹ ਬਹੁਤ ਸੋਹਣਾ ਸਟੱਫ ਹੈ। ਅਗਲਾ ਕਲਰ ਹੈਗਾ ਜੀ ਗਾਜਰੀ। ਸਾਰੇ ਕਲਰ ਬਹੁਤ ਸੋਹਣੇ ਆ ਜੀ, ਇੱਕ ਤੋਂ ਇੱਕ ਨੇ। ਆਹ ਗਾਜਰੀ ਕਲਰ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ, ਇਹ ਆਲ ਓਵਰ ਰਹਿਣਗੇ ਸੂਟ। ਇਹ ਵੀ ਸੇਮ ਪ੍ਰਾਈਸ ਦੇ ਨੇ, ਸਾਢੇ ਅੱਠ ਸੌ ਰੁਪਏ ਪ੍ਰਾਈਸ ਹੈ ਇਹਨਾਂ ਦਾ ਵੀ। ਬਲੈਕ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਜਿਹੜਾ ਪ੍ਰਿੰਟ ਬਣਿਆ ਹੋਇਆ ਹੈਗਾ। ਬਲੈਕ ਬਹੁਤ ਜ਼ਿਆਦਾ ਟ੍ਰੈਂਡ 'ਚ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ। ਸਾਢੇ ਅੱਠ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ ਵੀ। ਇਹ ਸੂਟ ਆਲ ਓਵਰ ਰਹੂਗਾ ਜੀ। ਅਗਲਾ ਕਲਰ ਗਾਜਰੀ ਹੈ ਜੀ। ਇਹ ਸੂਟ ਵੀ ਆਲ ਓਵਰ ਰਹੂਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ। ਸਾਢੇ ਅੱਠ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਸੋਹਣੀ ਇਹ ਜਿਹੜੀ ਕਾਟਨ ਆ, ਬਿਲਕੁਲ ਨਾ ਤਾਂ ਇਹ ਕੱਪੜਾ ਚੜ੍ਹਦਾ, ਸ਼ਰਿੰਕ ਵਗੈਰਾ ਨਹੀਂ ਹੁੰਦਾ ਤੇ ਨਾ ਹੀ ਇਹਦੇ 'ਚ ਕੋਈ ਕਲਰ ਫੇਡ ਹੁੰਦਾ ਗਾ। ਜਿੱਦਾਂ ਦੇ ਹੈਗੇ ਕਲਰ ਉੱਦਾਂ ਹੀ ਰਹਿਣਗੇ ਜੀ। ਅਗਲੇ ਥੋੜਾ ਜਿਹਾ ਲਾਈਟ ਕਲਰ ਨੇ ਮੰਮੀਆਂ ਲਈ, ਇਹ ਵੀ ਬਹੁਤ ਸੋਹਣਾ ਗਾ। ਬਲਕਿ ਸਾਰੇ ਪ੍ਰਿੰਟ ਨਾ ਇਸ ਵਾਰ ਜੀ ਵੀ ਵੱਡੇ ਪ੍ਰਿੰਟ ਦੇ ਸੂਟ ਆ ਰਹੇ ਨੇ, ਛੋਟਾ ਪ੍ਰਿੰਟ ਬਹੁਤ ਘੱਟ ਮਿਲਦਾ ਗਾ, ਸਾਰੇ ਵੱਡੇ ਪ੍ਰਿੰਟ ਨੇ ਜੀ। ਅਗਲਾ ਕਲਰ ਹੈਗਾ ਬਲੈਕ, ਇਹ ਵੀ ਬਹੁਤ ਸੋਹਣਾ ਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਪੰਜ ਮੀਟਰ ਦੀ ਕੱਟ ਰਹੂਗੀ। ਜੇਕਰ ਤੁਸੀਂ ਦੁਪੱਟਾ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਆਪਣਾ ਜਿਹੜਾ ਆਪਾਂ ਤੋਂ ਲੈ ਸਕਦੇ ਹੋਗੇ। ਮਸਲੀਨ ਦੇ ਪਿਓਰ ਤੇ ਜਿਹੜਾ ਵੀ ਕੋਈ ਦੁਪੱਟਾ ਤੁਸੀਂ ਲੈਣਾ ਹੋਇਆ ਉਹ ਲੈ ਸਕਦੇ ਹੋਗੇ। ਡਾਈ ਕਰਾ ਕੇ ਜੇ ਕੋਈ ਲੈਸ ਵਗੈਰਾ ਲਗਾਉਣੀ ਆ ਉਹ ਵੀ ਲਗਾ ਕੇ ਦੇਵਾਂਗੇ ਜੀ। ਅਗਲਾ ਸੂਟ ਆਫ ਵਾਈਟ ਹੈ ਜੀ। ਆਫ ਵਾਈਟ ਕਲਰ ਦਾ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਹੈਗਾ ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਜੀ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਤੇ ਲਾਈਕ ਲਾਈਕ ਵੀ ਕਰਿਓ, ਕਮੈਂਟ ਕਰਕੇ ਦੱਸਿਓ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਲੱਗੀ। ਤੇ ਸ਼ੁਰੂ ਤੋਂ ਲੈ ਕੇ ਵੀਡੀਓ ਐਂਡ ਤੱਕ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਸਾਰੀ ਵੀਡੀਓ ਦਾ ਰੇਟ ਵਗੈਰਾ ਅਸੀਂ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹੈਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।